ਫਿਲਮ ਦੇ ਟ੍ਰੇਲਰ ਦੇ ਵਿੱਚ ਇੱਕ ਸੀਨ ਆਉਂਦਾ ਜਿੱਥੇ ਲਗਾਏ ਜਾਂਦੇ ਨੇ ਹਿੰਦੂਓ ਪੰਜਾਬ ਛੱਡੋ।
ਹੂੰ
ਏਟੀਜ਼ ਤੋਂ ਬਾਅਦ ਸਾਡੇ ਸੰਘਰਸ਼ ਕਰਦੇ ਉਹਨਾਂ ਸਤਿਕਾਰਯੋਗ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ, ਇਹ ਕਿਸੇ ਛੋਟੀ-ਮੋਟੀ ਹਸਤੀ ਦੇ ਵੱਲੋਂ ਨਹੀਂ ਕੀਤਾ ਗਿਆ। ਭਾਈ ਦਲਜੀਤ ਸਿੰਘ ਬਿੱਟੂ ਦੀਆਂ ਤੁਸੀਂ ਲਿਖਤਾਂ ਪੜ੍ਹ ਲਓ, ਭਾਈ ਅਜਮੇਰ ਸਿੰਘ ਉਹਨਾਂ ਦੀਆਂ ਲਿਖਤਾਂ ਪੜ੍ਹ ਲਓ, ਉਹ ਕਹਿੰਦੇ ਨੇ ਕਿ ਜਦੋਂ ਅਸੀਂ ਸੰਘਰਸ਼ ਦੇ ਇਸ ਰਸਤੇ ਦੇ ਵਿੱਚ ਸੀ ਤਾਂ ਸਾਨੂੰ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਵੀ ਬਰਾਬਰ ਦਾ ਸਤਿਕਾਰ, ਬਰਾਬਰ ਦਾ ਪਿਆਰ ਦਿੱਤਾ ਗਿਆ।
ਹੂੰ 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 ਤੁਸੀਂ ਟ੍ਰੇਲਰ ਦੇ ਵਿੱਚ ਕਈ ਪੰਜਾਬ ਦੇ ਇਹ ਕਰੈਕਟਰ ਵੀ ਦੇਖੇ ਨੇਗੇ। ਸਟੋਰੀ ਤਾਂ ਸੁਣਾਈ ਹੋ ਜਾਂਦੀ ਹੈ ਅਜਿਹੇ ਕਰੈਕਟਰਾਂ ਨੂੰ, ਉਹਨਾਂ ਨੂੰ ਉਦੋਂ ਸ਼ਰਮ ਨਹੀਂ ਆਉਂਦੀ ਹੈਗੀ ਜਦੋਂ ਉਹ ਪੈਸੇ ਦੇ ਲਈ ਹਾਂ ਕਰ ਦਿੰਦੇ ਨੇ।
ਮਰੀਆਂ ਜ਼ਮੀਰਾਂ ਇਹੀ ਹੁੰਦੀਆਂ ਨੇ ਜਿਹੜੇ ਕਾਗਜ਼ ਦੇ ਚਾਰ ਟੁਕੜਿਆਂ ਪਿੱਛੇ ਜਿਹੜੀਆਂ ਨੇ ਵਿਕ ਜਾਂਦੀਆਂ ਨੇ।
ਹੂੰ
ਕੌਮ ਦੇ ਹੀਰੇ ਫਿਲਮ ਆਉਂਦੀ ਆ ਰਾਜ ਕਾਕੜੇ ਉਹਨਾਂ ਦੀ, ਉਸ ਦੇ ਉੱਪਰ ਬੈਨ ਲਾ ਦਿੱਤਾ ਜਾਂਦਾ।
ਜੀ। ਹੂੰ
ਜੇ ਤੁਸੀਂ ਚੁਰਾਸੀ ਤੋਂ ਬਾਅਦ ਦੀਆਂ ਘਟਨਾਵਾਂ ਦਿਖਾਉਣੀਆਂ ਨੇ ਫਿਰ ਉਹ ਸੰਘਰਸ਼ ਵਾਲੇ ਰਸਤੇ ਤੇ ਕਿਉਂ ਨੌਜਵਾਨ ਆਏ ਉਹ ਵੀ ਦਿਖਾਓ ਨਾ।
ਹੂੰ
ਕੌਮ ਦੇ ਹੀਰੇ ਦੇ ਉੱਪਰ ਬੈਨ ਕਿਉਂ?
ਪੰਜਾਬ ਦੇ ਜੰਮੇ ਪਲੇ ਜਿਹੜੇ ਅੱਜ bollywood ਦੇ ਵਿੱਚ ਧਾਕ ਜਮਾਈ ਬੈਠੇ ਨੇ, ਦਿਓਲ ਪਰਿਵਾਰ ਦੀ ਗੱਲ ਕਰ ਲਓ, ਅਕਸ਼ੇ ਕੁਮਾਰ ਦੀ ਗੱਲ ਕਰ ਲਓ, ਜਿੰਮੀ ਸ਼ੇਰਗਿੱਲ ਦੀ ਗੱਲ ਕਰ ਲਓ, ਉਹ ਕਦੇ ਆਵਾਜ਼ ਨਹੀਂ ਚੁੱਕਦੇ ਹੈਗੇ।
ਇਹਨਾਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਸਿਰਫ ਕੈਮਰੇ ਦੇ ਸਾਹਮਣੇ ਹੀ ਜਿੰਦਾਬਾਦ ਜਿੰਦਾਬਾਦ ਕਰਨੀ ਇਹਨਾਂ ਨੂੰ ਚੰਗੀ ਲੱਗਦੀ ਆ।
ਹੂੰ
ਇਹਨਾਂ ਦੀਆਂ ਲੱਤਾਂ ਦੇ ਵਿੱਚ ਐਡੀ ਜਾਨ ਨਹੀਂ ਆ ਕਿ ਪੰਜਾਬ ਪੰਜਾਬੀਅਤ ਦੇ ਨਾਲ ਜਿਹੜਾ ਹਿੱਕ ਠੋਕ ਕੇ ਖੜ ਜਾਣਾ ਸੀ। ਇਹ ਗੱਲਾਂ ਕਿਸਾਨੀ ਅੰਦੋਲਨ ਵੇਲੇ ਦੇਖ ਚੁੱਕੇ ਆ। ਸੈਂਸਰ ਬੋਰਡ ਨੂੰ ਇਹ ਫਿਲਮਾਂ ਨਹੀਂ ਦਿਖਦੀਆਂ ਬਾਈ। ਜੁਗਰਾਜ ਸਿੰਘ ਤੂਫਾਨ ਦੇ ਉੱਪਰ ਫਿਲਮ ਬਣੀ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਰਣਜੀਤ ਬਾਵੇ ਦਾ ਕਰੈਕਟਰ ਸੀ, ਉਸ ਫਿਲਮ ਨੂੰ ਬੈਨ ਕਰਵਾ ਦਿੱਤਾ ਗਿਆ।
ਹੂੰ
ਮਾਸਟਰਮਾਈਂਡ ਜਿੰਦਾ ਸੁੱਖਾ ਬਣਦੀ ਆ, ਉਸ ਫਿਲਮ ਨੂੰ ਬੈਨ ਕਰਵਾ ਦਿੱਤਾ ਗਿਆ।
ਹੂੰ
ਕੁਲਜਿੰਦਰ ਸਿੱਧੂ ਦੀ ਸਾਡਾ ਹੱਕ ਬਣਦੀ ਆ, ਕੀ ਕਲੇਸ਼ ਚੱਲਿਆ।
ਹੂੰ
ਦੋ ਹਜ਼ਾਰ ਤਿੰਨ ਦੇ ਵਿੱਚ ਹਵਾਏਂ ਬਣਦੀ ਆ, ਕੀ ਕਲੇਸ਼ ਚੱਲਿਆ।
ਹੂੰ
ਤੁਸੀਂ ਸਾਡੇ ਹੱਕ ਦੀਆਂ ਬਣਦੀਆਂ ਫਿਲਮਾਂ ਨੂੰ ਤਾਂ ਤੁਸੀਂ ਬੈਨ ਕਰ ਦਿੰਦੇ ਹੋ।
ਕੱਲ ਨਾ ਇੱਕ ਸ਼ੋਅ ਲਾਂਚ ਕੀਤਾ ਗਿਆ ਬਿੱਗ ਬੌਸ, ਉਹਦੇ ਵਿੱਚ ਬੀਜੇਪੀ ਦਾ ਇੱਕ ਸਪੋਕਸਪਰਸਨ ਬੱਗਾ ਉੱਥੇ ਪਹੁੰਚਿਆਗਾ, ਤਜਿੰਦਰ ਬੱਗਾ ਉੱਥੇ ਪਹੁੰਚਿਆਗਾ।
ਹੂੰ ਤੇਜਿੰਦਰ ਬੱਗਾ,
ਉੱਥੇ ਆਪਦੇ ਆਪ ਨੂੰ ਪੰਜਾਬੀ ਕਹਿੰਦਾਗਾ, ਸਿੱਖ ਕਹਿੰਦਾਗਾ, ਸਟੇਜ ਤੋਂ ਬਿਆਨ ਦੇ ਰਿਹਾ, ਕਹਿੰਦਾ ਜੀ ਮੈਨੂੰ ਸਿਆਸਤ ਦੀ ਚਿਣਕ ਹੈ ਜਿਹੜੀ ਉਹ ਆਰਐਸਐਸ ਦੀ ਸਟੇਜ ਤੋਂ ਲੱਗੀ।
ਜੇ ਤੁਸੀਂ ਆਰਐਸਐਸ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਹੋ ਤਾਂ ਆਰਐਸਐਸ ਦੀ ਵਿਚਾਰਧਾਰਾ ਤਾਂ ਹਿੰਦੂ ਹਿੰਦੀ ਹਿੰਦੁਸਤਾਨ ਦਾ ਨਾਰਾ ਦਿੰਦੀ ਆ,
ਹੂੰ ਬਿਲਕੁਲ।
ਫਿਰ ਤੁਸੀਂ ਕਿਵੇਂ ਸਹਿਮਤ ਹੋ ਸਕਦੇ ਹੋ ਬੱਗਾ ਸਾਹਿਬ?
ਹੂੰ
ਉਹ ਤਾਂ ਕਹਿੰਦੇ ਨੇ ਕਿ ਅਸੀਂ ਨੇ ਹਿੰਦੂ ਰਾਸ਼ਟਰ ਬਣਾ ਦੇਣਾ।
ਹੂੰ
ਹਿੰਦੂ ਰਾਸ਼ਟਰ ਬਣਾਉਣ ਵਾਲਿਆਂ ਦੇ ਉੱਪਰ ਕੋਈ ਕਾਰਵਾਈ ਨਹੀਂ। ਸਾਡੇ ਨੌਜਵਾਨ ਸਿੱਖ ਇਤਿਹਾਸ ਦੇ ਨਾਲ ਸਿੱਖ ਲਿਟਰੇਚਰ ਜਿਹੜਾ ਆਪਣੇ ਘਰਾਂ ਦੇ ਵਿੱਚ ਰੱਖ ਲੈਣ, ਸਾਡੇ ਮੁੰਡਿਆਂ ਨੂੰ ਉਮਰ ਕੈਦਾਂ ਹੋ ਜਾਂਦੀ ਹੈ।
ਫਿਲਮਾਂ ਬਣਾਈਆਂ ਜਾਂਦੀਆਂ ਨੇ ਲੋਕਾਂ ਦੇ ਮਨੋਰੰਜਨ ਦੇ ਲਈ, ਪਰ ਬੀਤੇ ਕੁਝ ਸਮੇਂ ਤੋਂ ਪਤਾ ਨਹੀਂ bollywood ਵਾਲਿਆਂ ਨੂੰ ਪੰਜਾਬ ਦੇ ਨਾਲ ਕਿਹੜੀ ਐਲਰਜੀ ਆ, ਜਿਹੜਾ ਲਗਾਤਾਰ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ। ਪਹਿਲਾਂ ਕੰਗਣਾ ਰਣੌਤ ਪੰਜਾਬ ਨੂੰ ਟਾਰਗੇਟ ਕਰਦੀ ਰਹੀ ਆ, ਤਾਂ ਹੁਣ ਇੱਕ ਹੋਰ ਮੂਵੀ ਦਾ ਟ੍ਰੇਲਰ ਲਾਂਚ ਹੋਇਆ, ਉਸ ਦੇ ਵਿੱਚ ਵੀ ਪੰਜਾਬ ਤੇ ਨਿਸ਼ਾਨਾ ਧਰਿਆ ਗਿਆ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਸੰਸਾਰਦੀਪ ਹੋਰੀ ਮੌਜੂਦ ਨੇ। ਬਈ ਦੇਖਿਆ ਜਾਵੇ bollywood ਵਾਲੇ ਲਗਾਤਾਰ ਪੰਜਾਬ ਨੂੰ ਹੀ ਨਿਸ਼ਾਨਾ ਕਿਉਂ ਬਣਾ ਰਹੇ ਨੇ? ਹੁਣ ਇੱਕ ਮੂਵੀ ਦਾ ਟ੍ਰੇਲਰ ਰਿਲੀਜ਼ ਹੋਇਆਗਾ ਬੰਦਾ ਸਿੰਘ, ਤਾਂ ਉਸ ਮੂਵੀ ਦੇ ਵਿੱਚ ਵੀ ਜਿਹੜਾ ਪੰਜਾਬ ਨੂੰ ਹੀ ਟਾਰਗੇਟ ਕੀਤਾ ਗਿਆ। ਉਹ ਮੂਵੀ ਦਾ ਟ੍ਰੇਲਰ ਤੁਸੀਂ ਦੇਖਿਆ ਹੋਣਾਗਾ, ਉਹਦੇ ਵਿੱਚ ਕਿਸ ਢੰਗ ਦੇ ਨਾਲ ਪੰਜਾਬ ਨੂੰ ਟਾਰਗੇਟ ਕੀਤਾ ਗਿਆ?
ਸ਼ਰਮ ਦੀ ਗੱਲ ਆ ਬਾਈ bollywood ਵਾਲਿਆਂ ਵਾਸਤੇ।
ਹੂੰ
ਮੈਂ ਪਹਿਲਾਂ ਇੱਥੇ ਕਲੀਅਰ ਕਰ ਦਵਾਂ ਕਿ ਜਿਹੜਾ ਇਹ ਪੰਜਾਬ ਨੂੰ ਟਾਰਗੇਟ ਕੀਤਾ ਗਿਆ, ਜਿਹੜਾ ਏਟੀਜ਼ ਤੋਂ ਬਾਅਦ ਸਾਡੇ ਸੰਘਰਸ਼ ਕਰਦੇ ਉਹਨਾਂ ਸਤਿਕਾਰਯੋਗ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ, ਇਹ ਕਿਸੇ ਛੋਟੀ-ਮੋਟੀ ਹਸਤੀ ਦੇ ਵੱਲੋਂ ਨਹੀਂ ਕੀਤਾ ਗਿਆ।
ਹੂੰ
ਆਪਾਂ ਕਹਿ ਦਿੰਦੇ ਆ ਕਿ ਚਲੋ ਕੰਗਣਾ ਰਣੌਤ ਦੀ ਗੱਲ ਕੀਤੀ ਆ, ਯਾਰ ਇਹਦੀਆਂ ਵਿਚਾਰੀ ਦੀਆਂ ਫਿਲਮਾਂ ਫੁਲਮਾਂ ਨਹੀਂ ਚੱਲਦੀਆਂ, ਇਸ ਕਰਕੇ ਇਹੋ ਜਿਹੀਆਂ ਚਵਲਾਂ ਇਹ ਮਾਰ ਦਿੰਦੀ ਆ।
ਹੂੰ ਬਿਲਕੁਲ।
ਟਾਰਗੇਟ ਕੀਤਾ ਗਿਆ arbaaz khan, ਉਹਨਾਂ ਦਾ ਪ੍ਰੋਡਕਸ਼ਨ ਹਾਊਸ ਆ, ਸਲਮਾਨ ਖਾਨ ਦੇ ਬ੍ਰਦਰ ਨੇ ਜਿਹੜੇ, ਖਾਨ ਬ੍ਰਦਰ ਬੜਾ ਵੱਡਾ ਨਾਮ ਆ ਉਸ ਪਰਿਵਾਰ ਦਾ bollywood ਦੇ ਵਿੱਚ, ਉਹਨਾਂ ਦਾ ਪ੍ਰੋਡਕਸ਼ਨ ਹਾਊਸ ਆ।
ਹੂੰ ਬਿਲਕੁਲ। ਜੀ।
arshad warsi ਵੱਡਾ ਨਾਮ ਆ ਯਾਰ, ਚੰਗਾ ਕਲਾਕਾਰ ਆ ਸੀ, ਚੰਗਾ ਕਲਾਕਾਰ ਮੰਨਦੇ ਸੀ।
ਹੂੰ ਬਿਲਕੁਲ। ਹੂੰ
ਉਸ ਬੰਦੇ ਦੇ ਵੱਲੋਂ ਟਾਰਗੇਟ ਕੀ ਕੀਤਾ ਗਿਆ, ਜੋ ਸਿਰਫ ਗੱਲਾਂ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਕਿਹਾ ਜਾਂਦਾ ਕਿ ਹਿੰਦੂ ਕਿਲਿੰਗਸ ਹੋਈਆਂ ਜੀ ਸਾਡੇ ਇਸ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਉਸ ਦੌਰ ਦੇ ਵਿੱਚ।
ਹੂੰ
ਅੰਕੜੇ ਇਹਨਾਂ ਲੋਕਾਂ ਦੇ ਕੋਲ ਕੁਝ ਨਹੀਂ ਹੈਗੇ।
ਹੂੰ
ਇੱਕ ਸ਼ਿਵ ਸੈਨਾ ਪਿੱਛੇ ਜੇ ਇੰਟਰਵਿਊ ਕੀਤੀ ਸੀ, ਉਹਨੇ ਵੀ ਕਿਹਾ ਸੀ ਕਿ ਪੈਂਤੀ ਹਜ਼ਾਰ ਪਤਾ ਨਹੀਂ ਚਾਲੀ ਹਜ਼ਾਰ ਕਹਿੰਦਾ ਜੀ ਹਿੰਦੂ ਮਾਰਤੇ। ਜਦੋਂ ਅੰਕੜੇ ਮੰਗੇ ਉਸ ਦੇ ਕੋਲ ਅੰਕੜੇ ਨਹੀਂ ਹੈਗੇ।
ਹੂੰ ਜੀ।
ਸਾਡੇ ਕੋਲ ਪੱਚੀ ਤੋਂ ਤੀਹ ਹਜ਼ਾਰ ਦਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਰਿਪੋਰਟ ਹੈਗੀ ਆ, ਅਸੀਂ ਉਹ ਅੰਕੜੇ ਦੇ ਰਹੇ ਹਾਂ, ਉਹਨੂੰ ਇਹ ਲੋਕ ਝੁਠਲਾ ਰਹੇ ਨੇ, ਜਦ ਕਿ ਜਿਹੜੇ ਇਹਨਾਂ ਦੇ ਕੋਲ ਅੰਕੜੇ ਨਹੀਂ ਉਸ ਨੂੰ ਤੁਸੀਂ bollywood ਦੇ ਵਿੱਚ ਜਿਹੜਾ ਦਿਖਾ ਰਹੇ ਹੋ।
ਹੂੰ ਹੂੰ ਹੂੰ
ਉੱਥੇ ਬੋਰਡ ਲਗਾਏ ਜਾ ਰਹੇ ਨੇ, ਫਿਲਮ ਦੇ ਟ੍ਰੇਲਰ ਦੇ ਵਿੱਚ ਇੱਕ ਸੀਨ ਆਉਂਦਾ ਜਿੱਥੇ ਲਗਾਏ ਜਾਂਦੇ ਨੇ ਹਿੰਦੂਓ ਪੰਜਾਬ ਛੱਡੋ।
ਹੂੰ
ਯਾਰ ਕੀ ਕਿਹਨੇ ਕਿਹਾ ਸੀ ਹਿੰਦੂ ਭਾਈਚਾਰੇ ਨੂੰ ਪੰਜਾਬ ਛੱਡਣ ਨੂੰ?
ਹੂੰ
ਕੁਝ ਗਲਤ ਭੇਡਾਂ ਜਿਹੜੀਆਂ ਨੇ, ਕੁਝ ਬਲੈਕ ਕੈਟਸ ਜਿਹੜੇ ਨੇ ਬਾਈ ਉਸ ਸੰਘਰਸ਼ ਦੇ ਵਿੱਚ ਵੜੇ, ਕੋਈ ਸ਼ੱਕ ਨਹੀਂ, ਪਰ ਹਿੰਦੂ ਭਾਈਚਾਰੇ ਦੀ ਜਿਹੜੇ ਅਸਲੀ ਜੁਝਾਰੂ ਸੀ ਉਹਨਾਂ ਲੋਕਾਂ ਨੇ ਤਾਂ ਸੁਰੱਖਿਆ ਕੀਤੀ ਆ।
ਹੂੰ ਬਿਲਕੁਲ। ਹੂੰ ਹੂੰ
ਭਾਈ ਦਲਜੀਤ ਸਿੰਘ ਬਿੱਟੂ ਦੀਆਂ ਤੁਸੀਂ ਲਿਖਤਾਂ ਪੜ੍ਹ ਲਓ, ਭਾਈ ਅਜਮੇਰ ਸਿੰਘ ਉਹਨਾਂ ਦੀਆਂ ਲਿਖਤਾਂ ਪੜ੍ਹ ਲਓ, ਹੋਰ ਜਿੰਨੇ ਸੰਘਰਸ਼ੀਲ ਯੋਧੇ ਨੇ ਉਹਨਾਂ ਦੀਆਂ ਤੁਸੀਂ ਗੱਲਾਂ ਸੁਣ ਲਓ ਜਾਂ ਉਹਨਾਂ ਦੀਆਂ ਲਿਖਤਾਂ ਪੜ੍ਹ ਲਓ।
ਹੂੰ
ਉਹ ਕਹਿੰਦੇ ਨੇ ਕਿ ਜਦੋਂ ਅਸੀਂ ਸੰਘਰਸ਼ ਦੇ ਇਸ ਰਸਤੇ ਦੇ ਵਿੱਚ ਸੀ, ਜਦੋਂ ਅਸੀਂ ਇਸ ਜੰਗ ਦੇ ਮੈਦਾਨ ਦੇ ਵਿੱਚ ਆਪਣੀ ਲੜਾਈ ਲੜ ਰਹੇ ਸੀ, ਤਾਂ ਸਾਨੂੰ ਹਿੰਦੂ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਵੀ ਬਰਾਬਰ ਦਾ ਸਤਿਕਾਰ, ਬਰਾਬਰ ਦਾ ਪਿਆਰ ਦਿੱਤਾ ਗਿਆ।
ਹੂੰ ਹੂੰ ਹੂੰ
ਅਸੀਂ ਹਿੰਦੂ ਭਾਈਚਾਰੇ ਦੇ ਘਰਾਂ ਦੇ ਵਿੱਚ ਬੈਠ ਕੇ ਰੋਟੀਆਂ ਖਾਧੀਆਂ ਨੇ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਠਹਿਰਾਓ ਕੀਤੇ ਨੇ।
ਹੂੰ।
ਯਾਰ ਜਿਹੜੇ ਲੋਕ ਜਿਹੜੇ ਇਸ ਮੈਦਾਨ ਦੇ ਵਿੱਚ ਰਹੇ ਨੇ, ਜਦੋਂ ਉਹ ਕਹਿ ਰਹੇ ਨੇ ਕਿ ਹਾਂ ਸਾਡਾ ਹਿੰਦੂ ਭਾਈਚਾਰੇ ਨਾਲ ਬਰਾਬਰੀ ਪਿਆਰ ਸੀ, ਫੇਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਹਿੰਦੂ ਭਾਈਚਾਰੇ ਨੂੰ ਜਿਹੜਾ ਪੰਜਾਬ ਛੱਡਣ ਦੇ ਲਈ ਬਈ ਮਜਬੂਰ ਕੀਤਾ ਗਿਆ?
ਹੂੰ ਹੂੰ।
ਤੁਸੀਂ ਗੱਲ ਕਹੀ ਕਿ ਪੰਜਾਬ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ, ਬਾਈ ਪਤਾ ਹੈ ਕਿ ਜੇ ਕਿਸੇ ਹੋਰ ਦੇ ਖਿਲਾਫ ਕੁਝ ਬਣਾਵਾਂਗੇ, ਕਿਸੇ ਹੋਰ ਦੇ ਬਾਰੇ ਕੁਝ ਬੋਲਾਂਗੇ ਤਾਂ ਅਗਲਾ ਨਾਸੀ ਧੂੰਆਂ ਲਿਆ ਦੂਗਾ।
ਹੂੰ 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 ਹੂੰ
ਪੰਜਾਬ ਬੋਲੂਗਾ, ਪੰਜਾਬ ਨੂੰ ਤਾਂ ਕਹਿ ਦਾਂਗੇ ਜੀ ਇਹ ਤਾਂ ਹਰ ਵਾਰ ਇਹਨਾਂ ਦਾ ਤਾਂ ਕੰਮ ਹੀ ਆਹੀ ਆ, ਹਰ ਵਾਰ ਬੋਲਦੇ ਨੇ।
ਹੂੰ ਬਿਲਕੁਲ।
ਇਸ ਕਰਕੇ ਬਾਈ ਲਗਾਤਾਰ ਪੰਜਾਬ ਨੂੰ ਜਿਹੜਾ ਟਾਰਗੇਟ ਕਰਦੇ ਨੇ ਇਹ ਲੋਕ। ਇਹਨਾਂ ਵਾਸਤੇ ਪੰਜਾਬ ਉਦੋਂ ਫਿਲਮਾਂ 'ਚ ਬੜਾ ਚੰਗਾ ਕਹਿੰਦੇ ਨੇ ਜਾਂ ਰਿਐਲਿਟੀ ਸ਼ੋਜ਼ ਦੇ ਵਿੱਚ ਬੜਾ ਚੰਗਾ ਕਹਿੰਦੇ ਨੇ ਜੀ ਪੰਜਾਬ ਬੜਾ ਪਿਆਰ ਦਿੰਦੇ ਨੇ ਸਾਨੂੰ, ਬੜਾ ਪਿਆਰ ਦਿੰਦੇ ਨੇ, ਜਦੋਂ ਇਹਨਾਂ ਨੇ ਪੰਜਾਬ ਤੋਂ ਪੈਸਾ ਕਮਾਉਣਾ ਹੁੰਦਾ।
ਹੂੰ।
ਹੁਣ ਤੁਸੀਂ ਪੰਜਾਬ ਨੂੰ ਬਦਨਾਮ ਕਰ ਰਹੇ ਹੋ, ਜਿਹਨੇ ਤੁਹਾਨੂੰ ਰੋਟੀ ਪਾਇਆ ਵਾ, ਤੁਹਾਡੇ ਵਰਗੇ ਪਤਾ ਨਹੀਂ ਕਿੰਨੇ ਲੋਕ।
ਬਿਲਕੁਲ।
ਉਸ ਫਿਲਮ ਦੀ ਸ਼ੂਟ ਵੀ ਤੁਸੀਂ ਨੇ ਸੁੱਖ ਟ੍ਰੇਲਰ ਦੇਖਿਆ, ਉਸ ਫਿਲਮ ਦਾ ਸ਼ੂਟ ਵੀ ਜਿਹੜਾ ਜ਼ਿਆਦਾਤਰ ਹਿੱਸਾ ਪੰਜਾਬ ਦੇ ਵਿੱਚ ਹੋਇਆ ਹੋਇਆ।
ਬਿਲਕੁਲ ਬਿਲਕੁਲ।
ਤੁਸੀਂ ਪੰਜਾਬ ਦੇ ਵਿੱਚ ਸ਼ੂਟ ਕਰਕੇ, ਪੰਜਾਬ ਦਾ ਇਨਫਰਾਸਟ੍ਰਕਚਰ ਵਰਤ ਕੇ, ਪੰਜਾਬ ਦੀਆਂ ਚੀਜ਼ਾਂ ਵਰਤ ਕੇ, ਪੰਜਾਬ ਦਾ ਉੱਥੇ ਤੁਸੀਂ ਕੰਮ ਕਰਕੇ ਤੁਸੀਂ ਉਸੇ ਸਟੇਟ ਨੂੰ ਬਦਨਾਮ ਕਰ ਰਹੇ ਹੋ।
ਹੂੰ ਹੂੰ
ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ arshad warsi ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ।
ਹੂੰ ਬਈ ਸਵਾਲ ਤਾਂ ਉਹਨਾਂ ਕਰੈਕਟਰਾਂ ਤੇ ਵੀ ਆ। ਤੁਸੀਂ ਟ੍ਰੇਲਰ ਦੇ ਵਿੱਚ ਕਈ ਪੰਜਾਬ ਦੇ ਇਹ ਕਰੈਕਟਰ ਵੀ ਦੇਖੇ ਨੇਗੇ ਜਿਹੜੇ ਐਕਟਰ ਪੰਜਾਬ ਤੋਂ ਬਿਲੋਂਗ ਕਰਦੇ ਨੇ।
ਹੂੰ
ਸਟੋਰੀ ਤਾਂ ਸੁਣਾਈ ਹੋ ਜਾਂਦੀ ਆ ਅਜਿਹੇ ਕਰੈਕਟਰਾਂ ਨੂੰ ਉਹ ਕਿ ਫਿਲਮ ਦੀ ਸਟੋਰੀ ਕੀ ਰਹਿਣ ਵਾਲੀ ਆ, ਉਹਨਾਂ ਨੂੰ ਉਦੋਂ ਸ਼ਰਮ ਨਹੀਂ ਆਉਂਦੀ ਹੈਗੀ ਜਦੋਂ ਉਹ ਪੈਸੇ ਦੇ ਲਈ ਹਾਂ ਕਰ ਦਿੰਦੇ ਨੇ।
ਬਾਈ ਹੋਰ ਮਰੀਆਂ ਜ਼ਮੀਰਾਂ ਕਿਹਨੂੰ ਕਹਿੰਦੇ ਨੇ?
ਹੂੰ
ਮਰੀਆਂ ਜ਼ਮੀਰਾਂ ਇਹੀ ਹੁੰਦੀਆਂ ਨੇ ਜਿਹੜੇ ਕਾਗਜ਼ ਦੇ ਚਾਰ ਟੁਕੜਿਆਂ ਪਿੱਛੇ ਜਿਹੜੀਆਂ ਨੇ ਵਿਕ ਜਾਂਦੀਆਂ ਨੇ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿਸੇ ਦੀਆਂ ਭਾਵਨਾਵਾਂ ਦੇ ਨਾਲ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿਸੇ ਦੇ ਧਾਰਮਿਕ ਸਥਾਨਾਂ ਦੀ ਹੋਈ ਬੇਅਦਬੀ ਦੇ ਦਰਦ ਦੇ ਨਾਲ, ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਸਾਡਾ ਪੱਚੀ ਹਜ਼ਾਰ ਨੌਜਵਾਨ ਇਸ ਸਿਸਟਮ ਨੇ, ਇਸ ਗੰਦੇ ਸਿਸਟਮ ਨੇ ਲਵਾਰਸ ਕਹਿ ਕੇ ਮਾਰਤਾ, ਜਿਸ ਨੂੰ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਉਹ ਮਾਵਾਂ ਜਿਹੜੀਆਂ ਏਟੀਜ਼ ਦੇ ਵਿੱਚ ਜਿਨ੍ਹਾਂ ਦੇ ਪੁੱਤ ਜਿਹੜੇ ਨੇ ਸੰਘਰਸ਼ ਦੇ ਰਸਤੇ ਘਰੋਂ ਤੁਰੇ ਸੀ, ਕੁਛ ਚੰਗਾ ਸੁਪਨਾ ਲੈ ਕੇ ਤੁਰੇ ਸੀ, ਉਹਨਾਂ ਦੇ ਪੁੱਤ ਅੱਜ ਤੱਕ ਘਰਾਂ ਦੇ ਵਿੱਚ ਵਾਪਸ ਨਹੀਂ ਆਏ।
ਹੂੰ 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 ਹੂੰ
ਉਹਨਾਂ ਮਾਵਾਂ ਦੇ ਦਰਦ ਪ੍ਰਤੀ ਇਹਨਾਂ ਨੂੰ ਕੋਈ ਜਿਹੜਾ ਮਤਲਬ ਨਹੀਂ ਹੁੰਦਾ।
ਹੂੰ
ਇਹਨਾਂ ਲੋਕਾਂ ਨੂੰ ਸਿਰਫ ਤੇ ਸਿਰਫ ਮਤਲਬ ਹੁੰਦਾ ਕਿ ਚਾਰ ਛਿੱਲੜ ਸਾਨੂੰ ਮਿਲ ਜਾਣ।
ਹੂੰ
ਯਾਰ ਤੁਸੀਂ ਦਰਦ ਦਿਖਾਉਣਾ, ਤੁਸੀਂ ਠੀਕ ਆ, ਤੁਸੀਂ ਇਹ ਵੀ ਮੰਨ ਗਏ, ਤੁਸੀਂ ਦਿਖਾ ਦਿਓ, ਫਿਰ ਪੰਜਾਬ ਪਚਾਨਵੇਂ ਤੋਂ ਬਾਈ ਕੀ ਤਕਲੀਫ ਆ ਤੁਹਾਨੂੰ?
ਹੂੰ ਹੂੰ
ਉਸ ਦੇ ਉੱਪਰ ਤੁਸੀਂ ਚੀਕਾਂ ਮਾਰਦੇ ਹੋ, ਹਾਏ ਹਾਏ ਜੀ ਪੰਜਾਬ ਦਾ ਮਾਹੌਲ ਖਰਾਬ ਹੋ ਜੂ, ਹਾਏ ਹਾਏ ਜੀ ਮਾਰੇ ਜਾਵਾਂਗੇ, ਹਾਏ ਹਾਏ ਜੀ ਐਂ ਹੋ ਜੂ, ਵਾਹ ਹੋ ਜੂ।
ਬਿਲਕੁਲ। ਹੂੰ ਹੂੰ
ਜਦੋਂ ਪੰਜਾਬ ਦੇ ਖਿਲਾਫ ਕੋਈ ਫਿਲਮ ਆਉਂਦੀ ਆ, ਸਾਡੀਆਂ ਭਾਵਨਾਵਾਂ ਦੇ ਖਿਲਾਫ ਕੋਈ ਫਿਲਮ ਆਉਂਦੀ ਆ, ਕਿਸੇ ਨੂੰ ਦਿਖਦਾ ਨਹੀਂ ਹੈਗੀ ਉਹ ਚੀਜ਼।
ਹੂੰ ਹੂੰ
ਔਰ ਜਿਹੜੀ ਕੰਪਨੀ ਨੇ ਉਹ ਫਿਲਮ ਬਣਾਈ ਆ, ਜਿਸ ਕੰਪਨੀ ਦੇ ਅਫੀਸ਼ੀਅਲ YouTube channel ਦੇ ਉੱਪਰੋਂ ਟ੍ਰੇਲਰ ਜਿਹੜਾ ਇੱਕ ਮਿੰਟ ਤੀਹ ਸੈਕਿੰਡ ਦਾ, ਪਤਾ ਨਹੀਂ ਬੱਤੀ ਸੈਕਿੰਡ ਦਾ ਪਿਆ, ਉਹ ਕੋਈ ਛੋਟੀ ਮੋਟੀ ਕੰਪਨੀ ਨਹੀਂ ਆ।
ਹੂੰ ਜੀ। ਹੂੰ
ਉਹ ਕੋਈ ਛੋਟੀ ਮੋਟੀ ਕੰਪਨੀ ਨਹੀਂ ਆ, ਉਹ ਬਹੁਤ ਵੱਡੀ ਕੰਪਨੀ ਆ।
ਬਿਲਕੁਲ।
ਯਾਰ ਗਿਆਰਾਂ ਮਿਲੀਅਨ ਉਸ ਟ੍ਰੇਲਰ ਦੇ ਵਿਊ ਹੋਏ ਬਣੇ, ਇੱਕ ਵੀ ਬੰਦਾ ਐਸਾ ਨਹੀਂ ਸੀ ਜਿਹੜਾ ਇਸ ਫਿਲਮ ਦੇ ਖਿਲਾਫ ਬੋਲ ਸਕੇ,
ਹੂੰ ਬਿਲਕੁਲ।
ਇੱਕ ਵੀ ਨਹੀਂ ਸੀ।
ਹੂੰ
ਐਡਾ ਜਿਗਰਾ ਨਹੀਂ ਆ ਤੁਹਾਡੇ 'ਚ ਕਿ ਪੰਜਾਬ ਦੇ ਹੱਕ ਦੀ ਗੱਲ ਕਰ ਸਕੋ।
ਹੂੰ
ਤੁਸੀਂ ਵੈਸੇ ਤਾਂ ਕਹਿ ਦਿੰਦੇ ਹੋ ਪੰਜਾਬ ਸਾਡਾ ਭਾਈ ਆ, ਪੰਜਾਬ ਸਾਡਾ ਹਿੱਸਾ, ਭਾਈ ਦੇ ਨਾਲ ਐਡਾ ਐਡਾ ਜਿਹੜਾ ਐਡਾ ਖਰਾਬ ਵਤੀਰਾ ਕਿਉਂ, ਬਗਾਨੇ ਵਾਲਾ ਵਤੀਰਾ ਕਿਉਂ?
ਹੂੰ ਹੂੰ ਬਈ ਬਿਲਕੁਲ ਬਈ, ਇਹ ਤਾਂ ਫੇਰ ਵੀ ਕਈ ਤਾਂ ਭਾਈ ਕਹਿੰਦੇ ਨੇ ਪੰਜਾਬ ਦੇ ਜੰਮੇ ਪਲੇ ਜਿਹੜੇ ਅੱਜ bollywood ਦੇ ਵਿੱਚ ਧਾਕ ਜਮਾਈ ਬੈਠੇ ਨੇ।
ਜਵਾਬ ਦੇ ਦਿਓ
ਦਿਓਲ ਪਰਿਵਾਰ ਦੀ ਗੱਲ ਕਰ ਲਓ, ਅਕਸ਼ੇ ਕੁਮਾਰ ਦੀ ਗੱਲ ਕਰ ਲਓ, ਜਿੰਮੀ ਸ਼ੇਰਗਿੱਲ ਦੀ ਗੱਲ ਕਰ ਲਓ, ਉਹ ਕਦੇ ਆਵਾਜ਼ ਨਹੀਂ ਚੁੱਕਦੇ ਹੈਗੇ।
ਬਾਈ। ਉਹੀ ਗੱਲ ਆ ਗਈ ਨਾ ਕਿ ਜਿਵੇਂ ਕੌਮ ਦੇ ਵਿੱਚ, ਆਪਣੀ ਸਿੱਖ ਕੌਮ ਦੇ ਵਿੱਚ ਕਹਾਵਤ ਆ ਕੇ ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ।
ਹੂੰ ਹੂੰ
ਤੁਸੀਂ ਇਸੇ ਕੌਮ ਦਾ ਖਾ ਕੇ, ਤੁਸੀਂ ਇਸੇ ਮਿੱਟੀ ਦਾ ਖਾ ਕੇ, ਜਦੋਂ ਇਸੇ ਕੌਮ ਦੇ ਉੱਪਰ ਭੀੜ ਪੈਂਦੀ ਆ, ਜਿੰਨੇ ਵੀ ਕਲਾਕਾਰਾਂ ਦੇ ਤੁਸੀਂ ਨੇ ਨਾਮ ਲਏ ਨੇ, ਹੋਰ ਬਹੁਤ ਨੇ ਬਾਈ, ਬਹੁਤ ਜ਼ਿਆਦਾ ਨੇ, ਹੈਨਾ।
ਹੂੰ ਹੂੰ ਬਿਲਕੁਲ।
ਜਦੋਂ ਇਸ ਕੌਮ ਦੇ ਉੱਪਰ ਕੋਈ ਭੀੜ ਪੈਂਦੀ ਆ, ਸਾਨੂੰ ਨਿਸ਼ਾਨਾ ਬਣਾਇਆ ਜਾਂਦਾ ਤੁਹਾਡੇ bollywood ਵਾਲਿਆਂ ਵੱਲੋਂ।
ਹੂੰ ਹੂੰ
ਕਿਹੜਾ ਬੋਲਦਾ ਬਾਈ? ਕਿਉਂ? ਪਤਾ ਹੈ Arbaaz Khan ਦਾ ਪ੍ਰੋਡਕਸ਼ਨ ਹਾਊਸ ਆ, ਸਾਨੂੰ Arbaaz Khan ਨੇ ਕੱਲ ਨੂੰ ਕੋਈ ਫਿਲਮ ਨਹੀਂ ਦੇਣੀ।
ਹੂੰ
ਇਹਨਾਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਸਿਰਫ ਕੈਮਰੇ ਦੇ ਸਾਹਮਣੇ ਹੀ ਜਿੰਦਾਬਾਦ ਜਿੰਦਾਬਾਦ ਕਰਨੀ ਇਹਨਾਂ ਨੂੰ ਚੰਗੀ ਲੱਗਦੀ ਆ।
ਹੂੰ
ਇਹਨਾਂ ਦੀਆਂ ਲੱਤਾਂ ਦੇ ਵਿੱਚ ਐਡੀ ਜਾਨ ਨਹੀਂ ਆ ਕਿ ਪੰਜਾਬ ਪੰਜਾਬੀਅਤ ਦੇ ਨਾਲ ਜਿਹੜਾ ਹਿੱਕ ਠੋਕ ਕੇ ਖੜ ਜਾਣਾ ਸੀ। ਇਹ ਗੱਲਾਂ ਕਿਸਾਨੀ ਅੰਦੋਲਨ ਵੇਲੇ ਦੇਖ ਚੁੱਕੇ ਆ।
ਬਿਲਕੁਲ।
ਦਿਓਲ ਪਰਿਵਾਰ ਦੀ ਗੱਲ ਕੀਤੀ ਆ ਜਾਂ ਅਕਸ਼ੇ ਕੁਮਾਰ ਸਾਹਿਬ ਦੀ ਗੱਲ ਕੀਤੀ ਆ, ਉਹ ਤਾਂ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜੇ ਨੇ ਇੰਟਰਵਿਊ ਵੀ ਕਰਦੇ ਸੀ, ਤੁਸੀਂ ਅੰਬ ਚੂਪ ਕੇ ਖਾਂਦੇ ਹੋ ਜਾਂ ਛਿੱਲ ਕੇ ਖਾਂਦੇ ਹੋ?
ਹੂੰ
ਐਡੇ ਗੰਭੀਰ ਮੁੱਦੇ ਉਹਨਾਂ ਨੇ ਤਾਂ ਪ੍ਰਧਾਨ ਮੰਤਰੀ ਜੀ ਦੀ ਇੰਟਰਵਿਊ ਦੇ ਵਿੱਚ ਚੁੱਕੇ ਸੀ।
ਹੂੰ
ਉਹਨਾਂ ਤੋਂ ਅਸੀਂ ਆ ਛੋਟੇ-ਮੋਟੇ ਮੁੱਦੇ ਨੇ ਉਹਨਾਂ ਵਾਸਤੇ, ਵਿਚਾਰਿਆਂ ਵਾਸਤੇ ਅਸੀਂ ਕੀ ਉਮੀਦ ਕਰ ਸਕਦੇ ਹਾਂ ਬਾਈ?
ਹੂੰ
ਕੀ ਸੈਂਸਰ ਬੋਰਡ ਨੂੰ ਇਹ ਫਿਲਮਾਂ ਨਹੀਂ ਦਿਖਦੀਆਂ ਬਾਈ?
ਹੂੰ
ਜੁਗਰਾਜ ਸਿੰਘ ਤੂਫਾਨ ਦੇ ਉੱਪਰ ਫਿਲਮ ਬਣੀ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਰਣਜੀਤ ਬਾਵੇ ਦਾ ਕਰੈਕਟਰ ਸੀ, ਉਸ ਫਿਲਮ ਨੂੰ ਬੈਨ ਕਰਵਾ ਦਿੱਤਾ ਗਿਆ।
ਬਿਲਕੁਲ। ਹੂੰ ਹੂੰ ਹੂੰ
ਮਾਸਟਰਮਾਈਂਡ ਜਿੰਦਾ ਸੁੱਖਾ ਬਣਦੀ ਆ, ਉਸ ਫਿਲਮ ਨੂੰ ਬੈਨ ਕਰਵਾ ਦਿੱਤਾ ਗਿਆ।
ਹੂੰ ਹੂੰ
ਕੁਲਜਿੰਦਰ ਸਿੱਧੂ ਦੀ ਸਾਡਾ ਹੱਕ ਬਣਦੀ ਆ, ਕੀ ਕਲੇਸ਼ ਚੱਲਿਆ।
ਹੂੰ
ਦੋ ਹਜ਼ਾਰ ਤਿੰਨ ਦੇ ਵਿੱਚ ਹਵਾਏਂ ਬਣਦੀ ਆ, ਕੀ ਕਲੇਸ਼ ਚੱਲਿਆ।
ਹੂੰ
ਤੁਸੀਂ ਸਾਡੇ ਹੱਕ ਦੀਆਂ ਬਣਦੀਆਂ ਫਿਲਮਾਂ ਨੂੰ ਤਾਂ ਤੁਸੀਂ ਬੈਨ ਕਰ ਦਿੰਦੇ ਹੋ, ਜਿੱਥੇ ਸਾਡੇ ਸੰਘਰਸ਼ੀਆਂ ਦੀ, ਸਾਡੇ ਲੋਕਾਂ ਦੀ, ਸਾਡੇ ਜਿਹੜੇ ਉਸ ਸਮੇਂ ਦੇ ਨੌਜਵਾਨ ਸੀ ਉਹਨਾਂ ਦੀ ਛਵੀ ਨੂੰ ਜਿਹੜਾ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਉੱਥੇ ਤੁਹਾਨੂੰ ਸੱਪ ਸੁੰਘ ਜਾਂਦਾ ਬਾਈ।
ਹੂੰ ਹੂੰ
ਕੀ ਗੱਲ ਸੈਂਸਰ ਬੋਰਡ ਨੂੰ ਇੱਥੇ ਬਾਈ ਸਵਾਲ ਕਰਨਾ ਬਣਦਾ? ਮੈਨੂੰ ਤਾਂ ਲੱਗਦਾ ਕਿ ਸੈਂਸਰ ਬੋਰਡ ਵੀ ਜਾਣ ਬੁੱਝ ਕੇ ਇਸ ਤਰ੍ਹਾਂ ਦੇ ਟ੍ਰੇਲਰ ਜਿਹੜੇ ਨੇ ਲਾਂਚ ਕਰ ਰਿਹਾ ਤੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਰਿਹਾ, ਕਿਉਂਕਿ ਸੈਂਸਰ ਬੋਰਡ ਨੂੰ ਵੀ ਮਜ਼ਾ ਆਉਂਦਾ ਹੈ ਕਿ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਾਵੇ।
ਹੂੰ ਹੂੰ ਹੂੰ
ਸੈਂਸਰ ਬੋਰਡ, ਕਿਉਂਕਿ ਕਲਾਕਾਰ ਸੁੱਖ ਉਹ ਹੁੰਦਾ, ਮੈਂ ਪਹਿਲਾਂ ਵੀ ਕਾਫੀ ਵਾਰ ਇਹ ਗੱਲ ਕਹੀ ਹੈ, ਕਲਾਕਾਰ ਉਹ ਹੁੰਦਾ ਜਿਹੜਾ ਸਭ ਦਾ ਸਾਂਝਾ ਹੋਵੇ।
ਸਾਂਝਾ ਹੋਵੇ।
ਕਲਾਕਾਰ ਦਾ ਕਲਾ ਕਿਸੇ ਇੱਕ ਦਾਇਰੇ ਦੇ ਵਿੱਚ ਬੰਨੀ ਨਹੀਂ ਰੱਖ ਰੱਖੀ ਜਾ ਸਕਦੀ।
ਹੂੰ
ਤੁਸੀਂ ਇੱਕ ਤਬਕੇ ਨੂੰ ਸਿੱਧਾ ਸਿੱਧਾ ਨਿਸ਼ਾਨੇ ਤੇ ਲੈ ਰਹੇ ਹੋ।
ਹੂੰ
ਇੱਕ ਲੜਕੀ ਆ, ਚਲੋ ਲੜਕੀਆਂ ਦੀ ਕਹਿੰਦੇ ਨੇ ਕਿ ਰਿਸਪੈਕਟ ਕਰਨੀ ਚਾਹੀਦੀ ਆ, ਹਨਾ।
ਜੀ।
ਉਸ ਲੜਕੀ ਦਾ, ਉਸ ਭੈਣ ਦਾ ਡਾਇਲੋਗ ਹੈ ਕਿ ਉਗਰਵਾਦੀ ਆਏ ਥੇ।
ਹੂੰ।
ਮੈਡਮ ਜੀ, ਮੈਨੂੰ ਨਹੀਂ ਪਤਾ ਤੁਹਾਡਾ ਨਾਮ, ਤੁਸੀਂ ਕੌਣ ਹੋ, ਪਰ ਇੱਥੇ ਤੁਹਾਨੂੰ ਮੈਂ ਕਲੀਅਰ ਕਰ ਦਵਾਂ ਕਿ ਉਗਰਵਾਦ ਉਗਰਵਾਦੀ ਨਹੀਂ, ਉਹ ਸਾਡੇ ਖਾੜਕੂ ਸਿੰਘ ਨੇ।
ਹੂੰ। ਹੂੰ।
ਤੁਸੀਂ ਇਹ ਗੱਲ ਤਾਂ ਦਿਖਾਤਾ ਕਿ ਉਹਨਾਂ ਨੇ ਇਹ ਮਾਰਤਾ, ਬੈਨ ਲਾਤਾ, ਬੈਨਰ ਲਾਤੇ, ਇਹ ਕਰਤਾ, ਉਹ ਕਰਤਾ। ਇਹ ਗੱਲ ਦਿਖਾਉਣ ਦੀ ਜੁਰਤ ਕਰੋਗੇ ਕਿ ਉਹਨਾਂ ਲੋਕਾਂ ਨੇ ਆਪਣੇ ਸਿਸਟਮ ਦੇ ਖਿਲਾਫ ਐਲਾਨੇ ਜੰਗ ਕਿਉਂ ਕੀਤਾ ਸੀ?
ਹੂੰ।
ਆਪਣੇ ਸਿਸਟਮ ਦੇ ਖਿਲਾਫ ਕਿਉਂ ਤੁਸੀਂ ਜਿਹੜਾ ਲੜਾਈ ਲੜਨ ਦੇ ਲਈ ਲੱਗੇ ਸੀ?
ਬਿਲਕੁਲ।
ਕੌਮ ਦੇ ਹੀਰੇ ਫਿਲਮ ਆਉਂਦੀ ਆ ਰਾਜ ਕਾਕੜੇ ਉਹਨਾਂ ਦੀ ਉਸ ਦੇ ਉੱਪਰ ਬੈਨ ਲਾ ਦਿੱਤਾ ਜਾਂਦਾ।
ਜੀ, ਹੂੰ।
ਜੇ ਤੁਸੀਂ ਚੁਰਾਸੀ ਤੋਂ ਬਾਅਦ ਦੀਆਂ ਘਟਨਾਵਾਂ ਦਿਖਾਉਣੀਆਂ ਨੇ, ਫਿਰ ਉਹ ਸੰਘਰਸ਼ ਵਾਲੇ ਰਸਤੇ ਤੇ ਕਿਉਂ ਨੌਜਵਾਨ ਆਏ, ਉਹ ਵੀ ਦਿਖਾਓ ਨਾ।
ਹੂੰ।
ਕੌਮ ਦੇ ਹੀਰੇ ਦੇ ਉੱਪਰ ਬੈਨ ਕਿਉਂ?
ਹੂੰ।
ਹੋਰ ਕਿੰਨੀਆਂ ਫਿਲਮਾਂ ਨੇ ਬਾਈ, ਬੈਨ ਕਿਉਂ ਹੈ?
ਹੂੰ।
ਨਹੀਂ ਲੱਤਾਂ 'ਚ ਜਾਨ।
ਹੂੰ। ਬਈ ਦੇਖਿਆ ਜਾਵੇ ਜ਼ੁਲਮ ਦੇ ਖਿਲਾਫ ਲੜਨਾ ਤਾਂ ਪੰਜਾਬੀ ਮੂਹਰੇ, ਕਿਸੇ ਨੂੰ ਲੰਗਰ ਛਕਾਉਣਾ ਤਾਂ ਸਾਡੇ ਸਿੱਖ ਪੰਜਾਬੀ ਮੂਹਰੇ। ਇਹ ਜੇ ਇੱਕ ਸਾਂਝਤਾ ਦਾ ਸੁਨੇਹਾ ਸਾਡੇ ਸਿੱਖ ਦਿੰਦੇ ਰਹੇ ਨੇ ਹਮੇਸ਼ਾ, ਆ ਹਮੇਸ਼ਾ ਹੀਰੋ ਵਾਲਾ ਕੰਮ ਸਿੱਖਾਂ ਨੇ ਕੀਤਾ। ਪਰ ਕੋਈ ਇੱਕ ਮੂਵੀ ਮੈਨੂੰ ਦੱਸ ਦਿਓ ਜਿਹਦੇ bollywood ਦੇ ਵਿੱਚ ਜਿਹ 'ਚ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਹੀਰੋ ਬਣਾਇਆ ਗਿਆ ਹੋਵੇ, ਜਾਂ ਤਾਂ ਸਾਈਡ ਕਰੈਕਟਰ ਰੱਖਿਆ ਜਾਂਦਾ ਜਾਂ ਨੈਗੇਟਿਵ ਦਿਖਾਇਆ ਜਾਂਦਾ।
ਬਾਈ ਤੁਸੀਂ ਫਿਲਮਾਂ ਦੀ ਗੱਲ ਤਾਂ ਛੱਡੋ, ਸਾਡੀਆਂ ਤਾਂ ਪਿੱਛੇ ਜੇ ਤੁਹਾਨੂੰ ਯਾਦ ਹੋਊਗਾ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਸਾਡੀ ਸਿੱਖ ਰੈਜੀਮੈਂਟ ਤੋਂ ਪਰੇਡ ਵੀ ਨਹੀਂ ਸੀ ਕਰਾਈ ਗਈ, ਕਈ ਸਾਲ ਹੋ ਗਏ ਹੁਣ ਕਰਵਾਉਂਦੇ ਨੇ ਪਤਾ ਨਹੀਂ, ਨਹੀਂ ਉਸ ਬਾਰੇ ਮੈਨੂੰ ਨਹੀਂ ਪਤਾ।
ਜੀ।
ਸਾਡੇ ਲੋਕਾਂ ਨੂੰ ਹੀ ਸਾਡੇ ਰੈਜੀਮੈਂਟ ਦੀ ਪਰੇਡ ਵੀ ਨਹੀਂ ਸੀ ਕਰਵਾਈ ਗਈ ਸਿੱਖ ਫੌਜੀਆਂ ਦੀ।
ਹੂੰ।
ਜਦੋਂ ਸਾਡੇ ਨਿਸ਼ਾਨ ਸਾਹਿਬ ਦੇ ਉੱਪਰ ਇਹਨਾਂ ਦੇ ਵੱਲੋਂ ਸਵਾਲ ਚੱਕੇ ਗਏ, ਜਦ ਕਿ ਉਹੀ ਨਿਸ਼ਾਨ ਸਾਹਿਬ ਚਾਈਨਾ ਦੇ ਬਾਰਡਰ ਦੇ ਉੱਪਰ ਕੰਮ ਆਇਆ ਸੀ ਉਹੀ ਫੌਜ ਦੀਆਂ ਗੱਡੀਆਂ ਦੇ ਉੱਪਰ ਕੇਸਰੀ ਨਿਸ਼ਾਨ ਲਾ ਕੇ ਜਿਹੜਾ ਬਾਰਡਰਾਂ ਵੱਲ ਗਏ ਸੀ ਇੱਥੇ ਇਹਨਾਂ ਨੇ ਇੱਕ ਗੱਲ ਦਿਖਾਈ ਆ ਕਿ ਹਿੰਦੂ ਮਾਰੇ, ਹਿੰਦੂਓ ਪੰਜਾਬ ਛੱਡੋ, ਹੈਨਾ, ਇਹੀ ਦਿਖਾਇਆ ਗਿਆ।
ਜੀ, ਜੀ। ਹੂੰ। ਹੂੰ।
ਮੈਂ ਉਹ ਗੱਲ ਕਰਦਾ ਜੁਗਰਾਜ ਸਿੰਘ ਤੂਫਾਨ ਨੇ, ਭਾਈ ਜੁਗਰਾਜ ਸਿੰਘ ਤੂਫਾਨ, ਉਹਨਾਂ ਦੀ ਬਹੁਤ ਛੋਟੀ ਉਮਰ ਸੀ, ਉਹਨਾਂ ਦਾ ਹਰਗੋਬਿੰਦਪੁਰਾ ਇਲਾਕੇ ਦੇ ਵਿੱਚ ਅੱਜ ਵੀ ਅੱਜ ਵੀ arshad warsi ਜੀ ਤੁਸੀਂ ਨੇ ਫਿਲਮ ਤਾਂ ਬਣਾਤੀ ਆ, ਚਲੋ ਅੱਜ ਵੀ ਹਰਗੋਬਿੰਦਪੁਰਾ ਇਲਾਕੇ ਦੇ ਵਿੱਚ ਉਹਨਾਂ ਦੇ ਪਿੰਡ ਚੀਮਾ ਖੁੱਡੀ ਜਾਂ ਉਹਨਾਂ ਦੇ ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਵਿੱਚ ਕਿੰਨੇ ਹਿੰਦੂ ਪਰਿਵਾਰ ਲੈ ਕੇ ਆਵਾਂ ਜਿਹੜੇ ਜੁਗਰਾਜ ਸਿੰਘ ਤੂਫਾਨ ਨੂੰ ਆਪਣਾ ਹੀਰੋ ਮੰਨਦੇ ਨੇ?
ਹੂੰ। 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 ਹੂੰ।
ਕਿੰਨੇ ਹਿੰਦੂ ਪਰਿਵਾਰ ਉਹ ਲੈ ਕੇ ਆਵਾਂ ਜਿਹੜੇ ਕਹਿੰਦੇ ਨੇ ਕਿ ਹਾਂ ਜੇ ਅਸੀਂ ਪੰਜਾਬ ਦੇ ਵਿੱਚ ਰੱਖੇ ਆ ਤਾਂ ਸਾਨੂੰ ਭਾਈ ਜੁਗਰਾਜ ਸਿੰਘ ਤੂਫਾਨ ਵਰਗੇ ਵੱਡੇ ਯੋਧੇ ਨੇ ਰੱਖਿਆ।
ਹੂੰ।
ਉਹ ਕਿੰਨੇ ਹਿੰਦੂ ਪਰਿਵਾਰ ਇਹ ਲੈ ਕੇ ਆਵਾਂ ਜਿਹੜੇ ਕਹਿੰਦੇ ਨੇ ਹਾਂ ਸੰਘਰਸ਼ ਕਰਦੇ ਨੌਜਵਾਨਾਂ ਦਾ ਕੋਈ ਕਸੂਰ ਨਹੀਂ ਸੀ, ਹਾਂ ਕੁਝ ਸਿਸਟਮ ਦੇ ਗਲਤ ਲੋਕ ਸਾਨੂੰ ਜ਼ਰੂਰ ਤੰਗ ਕਰਦੇ ਸੀ ਜਿਹੜੇ ਸਰਕਾਰੀ ਬਿੱਲੀਆਂ ਸੀ।
ਹੂੰ।
ਉਹ ਦਿਖਾਓ ਨਾ ਫਿਰ।
ਅਸਲੀਅਤ ਦਿਖਾਓ ਨਾ ਤੁਸੀਂ। ਇਹ ਕੀ ਮਤਲਬ, ਇੱਕ ਮੈਨੂੰ ਤਾਂ ਹਾਸਾ ਜਦੋਂ ਆਇਆ, ਇੱਕ ਉਹ ਸਿੰਗਲ ਸ਼ਾਟ ਗਨ ਜਿਹੜੀ ਉਹ ਤਿੰਨ ਸੌ ਤਿੰਨ ਸੀ ਉਹ ਤਿੰਨ ਸੌ ਤਿੰਨ ਦੇ ਨਾਲ ਕਹਿੰਦਾ ਕਿ ਮੈਂ ਟ੍ਰੇਨਿੰਗ ਕਰੂੰਗਾ।
ਜੀ, ਹੂੰ
ਉਹ ਜਿਹੜੇ ਸੰਘਰਸ਼ੀਆਂ ਕੋਲ ਸੀ ਉਹਨਾਂ ਕੋਲ ਸੰਤਾਲੀਆਂ ਸੀ, ਅਸਾਲਟਾਂ ਸੀ।
ਹੂੰ
ਤੇਰੀ ਤਿੰਨ ਸੌ ਤਿੰਨ ਜੀ ਨੇ ਕੁਝ ਨਹੀਂ ਕੀਤਾ ਉੱਥੇ।
ਬਿਲਕੁਲ।
ਤੁਸੀਂ ਯਾਰ ਤੁਸੀਂ ਸਿੱਧਾ ਸਿੱਧਾ ਤੁਸੀਂ ਧਮਕੀਆਂ ਦਵਾ ਰਹੇ ਹੋ। ਤੁਸੀਂ ਇੱਕ ਭਾਈਚਾਰੇ ਦੀ ਆਪਸੀ ਜਿਹੜਾ ਆਪਸੀ ਪਿਆਰ ਜਿਹੜਾ ਲੋਕਾਂ ਦਾ ਬਣਿਆ ਹੋਇਆ, ਤੁਸੀਂ ਉਹ ਖਤਮ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ।
ਹੂੰ
ਕੀ ਸਾਡੀ ਲੀਡਰਸ਼ਿਪ ਨੂੰ ਉਹ ਚੀਜ਼ ਨਹੀਂ ਦਿਖ ਰਹੀ?
ਹੂੰ
ਸਾਡੇ ਪੰਜਾਬ ਦੀ ਲੀਡਰਸ਼ਿਪ ਜਾਂ ਸਾਡੇ ਹਿੰਦੂ ਭਾਈਚਾਰੇ ਦੇ ਜਿਹੜੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਹਾਲਾਂਕਿ ਉਹ ਆਪੇ ਬਣੇ ਹੋਏ ਨੇ, ਉਹਨਾਂ ਨੂੰ ਇਹ ਚੀਜ਼ ਨਹੀਂ ਦਿਖ ਰਹੀ ਕਿ ਇਹਦੇ ਨਾਲ ਪੰਜਾਬ ਦੇ ਵਿੱਚ ਦੰਗਾ ਫਸਾਦ ਹੋ ਸਕਦਾ?
ਹੂੰ ਹੂੰ ਹੂੰ
ਦਲਜੀਤ ਦੀ ਫਿਲਮ ਪੰਜਾਬ ਪਚਾਨਵੇਂ ਦੇ ਨਾਲ ਬੜਾ ਕਹਿ ਦਿੰਦੇ ਹੋ ਜੀ ਦੰਗਾ ਫਸਾਦ ਹੋ ਸਕਦਾ ਜੀ, ਆਪਸੀ ਭਾਈਚਾਰਾ ਖਤਮ ਹੋਊਗਾ।
ਹੂੰ
ਇਹਦੇ ਨਾਲ ਆਪਸੀ ਭਾਈਚਾਰਾ ਨਹੀਂ ਖਤਮ ਹੋਊਗਾ, ਜਾਂ ਫਿਰ ਮੋਟੀਆਂ ਮੋਟੇ ਕਾਗਜ਼ ਦੇ ਟੁਕੜੇ ਚੜੇ ਹੋਏ ਨੇ ਫਿਰ ਤੁਹਾਨੂੰ।
ਬਿਲਕੁਲ। ਬਈ ਦੇਖਿਆ ਜਾਵੇ, ਮੈਂ ਕੱਲ ਨਾ ਇੱਕ ਸ਼ੋਅ ਲਾਂਚ ਕੀਤਾ ਗਿਆ ਬਿੱਗ ਬੌਸ, ਉਹਦੇ ਵਿੱਚ ਬੀਜੇਪੀ ਦਾ ਇੱਕ ਸਪੋਕਸਪਰਸਨ ਬੱਗਾ ਉੱਥੇ ਪਹੁੰਚਿਆਗਾ, ਤਜਿੰਦਰ ਬੱਗਾ ਉੱਥੇ ਪਹੁੰਚਿਆਗਾ।
ਹੂੰ ਤੇਜਿੰਦਰ ਬੱਗਾ। ਅੱਛਾ, ਹਾਂ।
ਉੱਥੇ ਆਪਦੇ ਆਪ ਨੂੰ ਪੰਜਾਬੀ ਕਹਿੰਦਾਗਾ, ਸਿੱਖ ਕਹਿੰਦਾਗਾ, ਸਟੇਜ ਤੋਂ ਬਿਆਨ ਦੇ ਰਿਹਾ, ਕਹਿੰਦਾ ਜੀ ਮੈਨੂੰ ਸਿਆਸਤ ਦੀ ਚਿਣਕ ਹੈ ਜਿਹੜੀ ਉਹ ਆਰਐਸਐਸ ਦੀ ਸਟੇਜ ਤੋਂ ਲੱਗੀ ਆ।
ਅ ਮੈਂ ਦੇਖੋ ਪਹਿਲੀ ਗੱਲ ਤਾਂ ਉਹ ਬਿਆਨ ਸੁਣਿਆ ਨਹੀਂ, ਉਹ ਤਾਂ ਮੈਨੂੰ ਸ਼ੋਅ ਹੀ ਨਹੀਂ ਯਾਰ ਚੰਗਾ ਲੱਗਦਾ ਹਨਾ, ਮੈਨੂੰ ਨਹੀਂ ਉਹ ਚੀਜ਼ ਵਧੀਆ ਲੱਗਦੀ।
ਜੀ।
ਤੁਸੀਂ ਪ੍ਰੋਫੈਸ਼ਨਲ ਕਲਾਕਾਰ ਹੋਵੋ, ਐਦਾਂ ਦੀ ਸ਼ਬਦਾਵਲੀ ਤੁਸੀਂ ਬੋਲੋਗੇ ਤਾਂ ਹਨਾ ਪ੍ਰੋਫੈਸ਼ਨਲਿਜ਼ਮ ਹੈ ਨਹੀਂ।
ਹੂੰ
ਜੇਕਰ ਤੇਜਿੰਦਰ ਬੱਗੇ ਨੇ ਬਿਆਨ ਦਿੱਤਾ ਹੈ ਤਾਂ ਫਿਰ ਬਾਈ ਸਾਡੀ ਕੌਮ ਤਾਂ ਉਹਨਾਂ ਦਾ ਵਿਰੋਧ ਕਰਦੀ ਆ।
ਹੂੰ
ਜੇ ਤੁਸੀਂ ਆਰਐਸਐਸ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਹੋ ਤਾਂ ਆਰਐਸਐਸ ਦੀ ਵਿਚਾਰਧਾਰਾ ਤਾਂ ਹਿੰਦੂ ਹਿੰਦੀ ਹਿੰਦੁਸਤਾਨ ਦਾ ਨਾਰਾ ਦਿੰਦੀ ਆ।
ਹੂੰ ਬਿਲਕੁਲ।
ਫਿਰ ਤੁਸੀਂ ਕਿਵੇਂ ਸਹਿਮਤ ਹੋ ਸਕਦੇ ਹੋ ਬੱਗਾ ਸਾਹਿਬ?
ਹੂੰ
ਉਹ ਤਾਂ ਕਹਿੰਦੇ ਨੇ ਕਿ ਅਸੀਂ ਨੇ ਹਿੰਦੂ ਰਾਸ਼ਟਰ ਬਣਾ ਦੇਣਾ।
ਹੂੰ
ਹਿੰਦੂ ਰਾਸ਼ਟਰ ਬਣਾਉਣ ਵਾਲਿਆਂ ਦੇ ਉੱਪਰ ਕੋਈ ਕਾਰਵਾਈ ਨਹੀਂ।
ਹੂੰ
ਸਾਡੇ ਨੌਜਵਾਨ ਸਿੱਖ ਇਤਿਹਾਸ ਦੇ ਨਾਲ ਸਿੱਖ ਲਿਟਰੇਚਰ ਜਿਹੜਾ ਆਪਣੇ ਘਰਾਂ ਦੇ ਵਿੱਚ ਰੱਖ ਲੈਣ, ਸਾਡੇ ਮੁੰਡਿਆਂ ਨੂੰ ਉਮਰ ਕੈਦਾਂ ਹੋ ਜਾਂਦੀਆਂ ਨੇ।
ਹੂੰ
ਸਾਡੇ ਮੁੰਡੇ ਆਪਣਾ ਜਿਹੜਾ ਸਾਡੇ ਨੌਜਵਾਨਾਂ ਨੂੰ, ਸਾਡੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ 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 ਕਰਨ, ਸਾਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਮਿਲਦੀਆਂ ਨੇ।
ਹੂੰ
ਸਾਨੂੰ ਦਹਿਸ਼ਤਗਰਦ ਕਿਹਾ ਜਾਂਦਾ, ਸਾਨੂੰ ਅੱਤਵਾਦੀ ਕਿਹਾ ਜਾਂਦਾ, ਸਾਨੂੰ ਉਗਰਵਾਦੀ ਕਿਹਾ ਜਾਂਦਾ। ਸਾਡੇ ਫਿਲਮਾਂ ਦੇ ਵਿੱਚ ਸਾਡੇ ਉੱਪਰ ਨਿਸ਼ਾਨੇ ਲਾਏ ਜਾਂਦੇ ਨੇ।
ਹੂੰ
ਬਿੱਗ ਬੌਸ ਦੇ ਵਿੱਚ ਜੇ ਤੇਜਿੰਦਰ ਬੱਗਾ ਗਿਆ, ਜੇ ਉਹ ਸ਼ੋਅ ਦੇ ਵਿੱਚ ਇਨਵੋਲਵ ਆ, ਫਿਰ ਹੁਣ ਜੁਰਤ ਰੱਖੋ ਨਾ ਬੱਗਾ ਸਾਹਿਬ ਕਿ ਇਸ ਫਿਲਮ ਦੇ ਬਾਰੇ, ਇਸ ਸਾਰੇ ਸਿਸਟਮ ਦੇ ਬਾਰੇ ਤੁਸੀਂ ਬੋਲ ਸਕੋ।
ਹੂੰ ਹੂੰ ਹੂੰ
ਇੰਨੇ ਹੀ ਅਹਿਸਾਨ ਕਰ ਦੋ ਕਿ ਯਾਰ ਉਹ ਬਿੱਗ ਬੌਸ ਚਲੋ ਬਹੁਤ ਲੋਕ ਦੇਖਦੇ ਨੇ ਬਾਈ, ਦੁਨੀਆ ਦੇ ਵਿੱਚ ਉਹ ਦੇਖਿਆ ਜਾਂਦਾ ਹਨਾ ਸ਼ੋਅ, ਇਹ ਗੱਲ ਮੰਨਣੀ ਪਊਗੀ।
ਹੂੰ ਹੂੰ
ਉੱਥੇ ਜੇਕਰ ਇਸ ਫਿਲਮ ਦੇ ਬਾਰੇ ਇੱਕ ਗੱਲ ਹੋ ਜੂਗੀ, ਕਿੱਥੇ ਤੱਕ ਜਾਊਗੀ ਬਾਈ ਉਹ ਗੱਲ?
ਬਿਲਕੁਲ।
ਤੁਸੀਂ ਜੇ ਸਿੱਖ ਹੋ, ਤੁਸੀਂ ਪੰਜਾਬੀ ਹੋ, ਤੁਸੀਂ ਕੌਮ ਨੂੰ ਆਪਣਾ ਇੱਕ ਅੱਧਾ ਪਰਸੈਂਟ ਵੀ ਮੰਨਦੇ ਹੋ ਤਾਂ ਫਿਰ ਜੁਰਤ ਦਿਖਾਓ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਸਲਮਾਨ ਖਾਨ ਹੀ ਹੋਸਟ ਕਰ ਰਹੇ ਉਹਨੂੰ, ਸਲਮਾਨ ਖਾਨ ਦੇ ਬ੍ਰਦਰ ਦੀ ਜਿਹੜੀ ਉਹ ਪ੍ਰੋਡਕਸ਼ਨ ਹਾਊਸ ਆ, ਉਸ ਉਹਨੂੰ ਪੁੱਛੋ ਨਾ, ਜਵਾਬ ਲਓ ਨਾ, ਜਾਂ ਫਿਰ ਤੁਹਾਨੂੰ ਵੀ ਬੁਰਕੀ ਪੈ ਗਈ ਹੈ ਜਿਹੜੇ ਨੇ ਪੈਸੇ ਸਿੱਟੇ ਗਏ ਨੇ।
ਹੂੰ ਹੂੰ ਹੂੰ
ਕਮਾਲ ਹੋ ਗਈ ਯਾਰ। ਸਾਡੇ ਹੱਕਾਂ ਦੇ ਵਿੱਚ ਕੁਝ ਉਹ ਬੋਲੇ, ਅਸੀਂ ਉਗਰਵਾਦੀ, ਅੱਤਵਾਦੀ, ਅਸੀਂ ਨਸ਼ੇੜੀ, ਜਦੋਂ ਸਾਡੇ ਖਿਲਾਫ ਕੋਈ ਹੁੰਦਾ, ਸਾਡੇ ਨਾਲ ਨਹੀਂ ਕੋਈ ਖੜਦਾ, ਇੱਥੋਂ ਤੱਕ ਕਿ ਆਪਣੇ ਸਾਡੇ ਆਪਣੇ ਆਪਣੀਆਂ ਲੱਤਾਂ ਖਿੱਚਦੇ ਨੇ।
ਹੂੰ ਹੂੰ ਬਿਲਕੁਲ।
ਹੁਣ ਬਾਈ ਸਮਾਂ ਆ ਗਿਆ, ਸਿੱਧੀ ਤੇ ਸਪਸ਼ਟ ਗੱਲ, ਹੁਣ ਸਮਾਂ ਆ ਗਿਆ ਕਿ ਆਪਣਾ ਸੈਂਸਰ ਬੋਰਡ, ਇੱਕ ਸਿੱਖ ਸੈਂਸਰ ਬੋਰਡ ਜਾਂ ਇੱਕ ਪੰਜਾਬ ਦਾ ਸੈਂਸਰ ਬੋਰਡ ਹੋਣਾ ਚਾਹੀਦਾ।
ਹੂੰ ਬਿਲਕੁਲ।
ਇਹ ਸਮੇਂ ਦੀ ਡਿਮਾਂਡ ਆ।
ਬਿਲਕੁਲ।
ਉਹ ਸੈਂਸਰ ਬੋਰਡ ਤੋਂ ਸਾਨੂੰ ਕੋਈ ਉਮੀਦ ਨਹੀਂ, ਉਹਨੇ ਤਾਂ ਸਾਡੇ ਪੰਜਾਬ ਦੀਆਂ, ਸਾਡੇ ਭਾਈਚਾਰੇ ਦੇ ਉੱਪਰ ਹਮਲੇ ਕਰਦੀਆਂ ਫਿਲਮਾਂ ਲਗਾਤਾਰ ਰਿਲੀਜ਼ ਕਰਨੀਆਂ ਨੇ।
ਹੂੰ
ਇਹ ਸ਼ਰਤ ਰੱਖੀ ਜਾਵੇ ਕਿ ਜੇ ਪੰਜਾਬ ਦੇ ਵਿੱਚ ਕੋਈ ਫਿਲਮ bollywood ਦੀ ਲੱਗੂਗੀ ਜਿਸ ਦੇ ਵਿੱਚ ਸਿੱਖੀ ਦੇ ਕਿਰਦਾਰ ਨੂੰ ਲੈ ਕੇ ਗੱਲ ਕੀਤੀ ਗਈ ਆ, ਉਹ ਪਹਿਲਾਂ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੇ ਸਿੱਖ ਸੈਂਸਰ ਬੋਰਡ ਨੂੰ ਦਿਖਾਈ ਜਾਊਗੀ, ਉੱਥੋਂ ਸਰਟੀਫਿਕੇਟ ਲੈਣਾ ਜ਼ਰੂਰੀ ਹੋਊਗਾ।
ਹੂੰ ਬਿਲਕੁਲ, ਹੂੰ ਬਿਲਕੁਲ,
ਸ਼੍ਰੋਮਣੀ ਕਮੇਟੀ ਨੂੰ ਵੀ ਬਾਈ ਅਸੀਂ ਅਪੀਲ ਕਰਦੇ ਹਾਂ, ਇਹ ਆਵਾਜ਼ ਚੱਕਣੀ ਚਾਹੀਦੀ ਆ ਪ੍ਰਧਾਨ ਸਾਹਿਬ, ਇਹ ਸਮੇਂ ਦੀ ਲੋੜ ਆ।
ਬਿਲਕੁਲ, ਬਿਲਕੁਲ, ਬਿਲਕੁਲ। ਤਾਂ bollywood ਵਾਲਿਆਂ ਨੂੰ ਵੀ, ਸਾਡੇ ਲੀਡਰਾਂ ਨੂੰ ਵੀ, ਐਕਟਰਾਂ ਨੂੰ ਵੀ ਇਹ ਬੇਨਤੀ ਆ ਕਿ ਪੰਜਾਬ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ। ਤੁਸੀਂ ਵਾਰ-ਵਾਰ ਪੰਜਾਬ ਨੂੰ ਟਾਰਗੇਟ ਕਰਦੇ ਹੋ, ਜਦੋਂ ਫਿਰ ਪੰਜਾਬ ਆਪਣੀ ਆਈ ਤੇ ਆਉਂਦਾ, ਫਿਰ ਤੁਸੀਂ ਕਦੇ ਖਾਲਿਸਤਾਨੀ ਕਹਿ ਦਿੰਦੇ ਹੋ, ਕਦੇ ਉਗਰਵਾਦੀ ਕਹਿ ਦਿੰਦੇ ਹੋ। ਇਸ ਤੋਂ ਚੰਗਾ ਹੈ ਜੇ ਪੰਜਾਬ ਸ਼ਾਂਤ ਆ ਤਾਂ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹਿਣ ਦਿਓ।